ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਮਹੱਲਾ ਪਹਿਲਾ। ਗਾਵਹਿ ਗੀਤੇ ਚਿਤ ਅਨੀਤੇ, ਰਾਗ ਸੁਨਾਏ ਕਹਾਵਹਿ ਬੀਤੇ, ਬਿਨ ਨਾਵੈ ਮਨ ਝੂਠ ਅਨੀਤੇ। ਅਰਥ। ਰਾਗ ਆਸਾ ਵਿੱਚ ਗੁਰੂ ਨਾਨਕ ਦੇਵ ਜੀ ਦੀ ਬਾਣੀ। ਗਾਵਹਿ ਗਾਉਂਦੇ ਹਨ, ਚਿੱਤ ਚਿੱਤ ਵਿੱਚ, ਅਨੀਤੇ ਕੁਕਰਮ ਜਿਹੜੇ ਮਨੁੱਖ ਦੂਜਿਆਂ ਨੂੰ ਸੀਸ ਸੁਣਾਉਣ ਵਾਸਤੇ ਭਗਤੀ ਦੇ ਗੀਤ ਗਾਉਂਦੇ ਹਨ, ਪਰ ਉਹਨਾਂ ਦੇ ਚਿੱਤ ਵਿੱਚ ਮੰਦੇ ਖ਼ਿਆਲ ਮੌਜੂਦ ਹਨ। ਰਾਗ ਰਾਗ ਦੈਖ ਦੀਆਂ ਗੱਲਾਂ ਸੁਣਾਏ ਸੁਣਾ ਕੇ ਕਹਾਵਹਿ ਲੋਕਾਂ ਤੋਂ ਅਖਵਾਉਂਦੇ ਹਨ ਬੀਤੇ ਰਾਗ ਦੈਖ ਤੋਂ ਪਰੇ ਜਿਹੜੇ ਹੋਰਨਾਂ ਨੂੰ ਰਾਗ ਦੈਖ ਤੋਂ ਬਚਣ ਦੀਆਂ ਗੱਲਾਂ ਸੁਣਾ ਕੇ ਅਖਵਾਉਂਦੇ ਹਨ ਕਿ ਅਸੀਂ ਰਾਗ ਦੈਖ ਤੋਂ ਬਚੇ ਹੋਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।